ਭਾਬੀ ਕਮਲ ਕੌਰ ਉਰਫ ਕੰਚਨ ਕੁਮਾਰੀ, ਜਿਸ ਦਾ ਕਿ ਕਤਲ ਕਰ ਦਿੱਤਾ ਗਿਆ। ਵਜ੍ਹਾ ਇਹੀ ਦੱਸੀ ਜਾ ਰਹੀ ਹੈ ਕਿ ਇੰਸਟਾਗ੍ਰਾਮ ਦੇ ਉੱਤੇ ਅਸ਼ਲੀਲਤਾ ਭਰਿਆ ਕੰਟੈਂਟ ਪਾਇਆ ਜਾਂਦਾ ਸੀ ਤੇ ਕਈ ਵਾਰ ਸਮਝਾਇਆ ਵੀ ਗਿਆ, ਪਰ ਇਸ ਦੇ ਬਾਵਜੂਦ ਵੀ ਜਿਹੜਾ ਕਿ ਕਮਲ ਕੌਰ ਦੇ ਵੱਲੋਂ ਕੰਟੈਂਟ ਪਾਉਣਾ ਬੰਦ ਨਹੀਂ ਕੀਤਾ, ਜਿਸ ਤੋਂ ਬਾਅਦ ਉਸ ਦਾ ਕਤਲ ਕੀਤਾ ਗਿਆ। ਪਰ ਦੇਖਿਆ ਜਾ ਰਿਹਾ ਕਿ ਹਲੇ ਵੀ ਸੋਸ਼ਲ ਮੀਡੀਆ ਦੇ ਉੱਤੇ ਅਜਿਹਾ ਕੰਮ ਕੀਤਾ ਜਾ ਰਿਹਾ। ਦੂਜੇ ਪਾਸੇ ਅਜਿਹੇ ਲੋਕ ਜਿਨ੍ਹਾਂ ਦੇ ਵੱਲੋਂ ਧਾਰਮਿਕ ਸਥਾਨਾਂ ਦੇ ਉੱਤੇ ਜਾ ਕੇ ਰੀਲਾਂ ਬਣਾਈਆਂ ਜਾਂਦੀਆਂ ਨੇ, ਹਾਲਾਂਕਿ ਉਹਨਾਂ ਨੂੰ ਕਈ ਵਾਰ ਰੋਕਿਆ ਜਾਂਦਾ, ਪਰ ਇਸ ਦੇ ਬਾਵਜੂਦ ਵੀ ਦੇਖਿਆ ਜਾਂਦਾ ਕਿ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ, ਕਿਉਂਕਿ ਤਾਜ਼ਾ ਮਾਮਲਾ amritsar ਦੇ ਦੁਰਗਿਆਣਾ ਮੰਦਿਰ ਤੋਂ ਸਾਹਮਣੇ ਆਇਆ ਸੀ, ਜਿੱਥੇ ਕਿ ਗਾਣਿਆਂ ਤੇ ਧਾਰਮਿਕ ਸਥਾਨ ਮੰਦਿਰ ਦੇ ਅੰਦਰ ਲੜਕੀ ਦੇ ਵੱਲੋਂ ਜਿਹੜੀ ਕਿ ਰੀਲ ਬਣਾਈ ਗਈ ਸੀ, ਜਿਸ ਤੋਂ ਬਾਅਦ ਇਸ ਦੇ ਉੱਤੇ ਜਿਹੜਾ ਕਿ ਹਿੰਦੂ ਸਮਾਜ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ। ਤਾਂ ਹੁਣ ਇਸ ਦੇ ਬਾਅਦ ਸਵਾਮੀ ਸ਼੍ਰੀ ਅਸ਼ਨੀਲ ਮਹਾਰਾਜ ਦੇ ਕੋਲ ਲੜਕੀ ਪਹੁੰਚੀ, ਜਿਸ ਨੇ ਇਹ ਰੀਲ ਬਣਾਈ ਸੀ ਤੇ ਉਸਨੇ ਗਲਤੀ ਦਾ ਅਹਿਸਾਸ ਕਰਦੇ ਹੋਏ ਮੁਆਫੀ ਮੰਗੀ ਹੈ ਕਿ ਅੱਗੇ ਤੋਂ ਕਦੇ ਵੀ ਅਜਿਹੀ ਗਲਤੀ ਨਹੀਂ ਕਰਾਂਗੀ। ਤੁਹਾਨੂੰ ਵੀਡੀਓ ਵੀ ਦਿਖਾਉਂਦੇ ਹਾਂ ਤੇ ਹੁਣ ਜਿਹੜੀ ਕਿ ਲੜਕੀ ਨੇ ਮੁਆਫੀ ਮੰਗੀ ਹੈ, ਤੁਹਾਨੂੰ ਉਹ ਵੀ ਦਿਖਾਉਂਦੇ ਹਾਂ।
ਦੁਰਗਿਆਣਾ ਮੰਦਿਰ ਵਿੱਚ, ਉਹਦੇ ਸੰਬੰਧ ਵਿੱਚ ਮੈਂ ਅੱਜ ਬਾਲਾ ਜੀ ਮੰਦਿਰ ਜਗਤ ਗੁਰੂ ਜੀ ਕੋਲ ਮਾਫੀ ਮੰਗ ਚੁੱਕੀ ਹਾਂ, ਸਾਰੇ ਸੰਤ ਸਮਾਜ ਕੋਲ ਮਾਫੀ ਮੰਗ ਕੇ ਆਈ ਹਾਂ ਅਤੇ ਜਿਹਦੇ ਵੀ ਮਨ ਨੂੰ ਕੋਈ ਠੇਸ ਪਹੁੰਚੀ ਹੋਏ ਤਾਂ ਮੈਂ ਸਭ ਕੋਲੋਂ ਮਾਫੀ ਮੰਗਦੀ ਹਾਂ।
ਉੱਥੇ ਇਸ ਮਾਮਲੇ ਦੇ ਉੱਤੇ ਅਸ਼ਨੀਲ ਜੀ ਮਹਾਰਾਜ ਨੇ ਕਿਹਾ ਕਿ ਪਿਛਲੇ ਦਿਨੀ ਸ਼੍ਰੀ ਦੁਰਗਿਆਣਾ ਮੰਦਿਰ ਦੇ ਅੰਦਰ ਇੱਕ ਲੜਕੀ ਦੀ ਵੀਡੀਓ ਸਾਹਮਣੇ ਆਈ ਸੀ, ਜਿਸ ਵੱਲੋਂ ਫਿਲਮੀ ਗਾਣੇ ਦੇ ਉੱਤੇ ਰੀਲ ਬਣਾਈ ਗਈ ਸੀ ਤੇ ਹੁਣ ਇਸ ਮਾਮਲੇ ਤੇ ਉਸ ਲੜਕੀ ਦੇ ਵੱਲੋਂ ਮੁਆਫੀ ਮੰਗ ਲਈ ਗਈ ਹੈ ਤੇ ਅੱਗੇ ਤੋਂ ਕਿਹਾ ਕਿ ਅਜਿਹਾ ਕੰਮ ਨਹੀਂ ਕਰਾਂਗੀ ਅਤੇ ਇਸ ਦੇ ਨਾਲ ਹੀ ਮੰਦਿਰ ਦੇ ਅੰਦਰ 7 ਦਿਨ ਸੇਵਾ ਕਰੇਗੀ ਤੇ ਉਸ ਨੂੰ ਮਾਫੀ ਵੀ ਦੇ ਦਿੱਤੀ ਗਈ ਹੈ। ਜੇਕਰ ਉਹ ਮੰਦਿਰ ਅੰਦਰ ਸੇਵਾ ਨਹੀਂ ਕਰਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਸ ਵਿਰੁੱਧ ਮਾਮਲਾ ਵੀ ਦਰਜ ਕਰਵਾਇਆ ਜਾਵੇਗਾ।
ਜੈ ਸ਼੍ਰੀ ਰਾਮ। ਅੱਜ ਸ਼੍ਰੀ ਰਾਮ ਬਾਲਾ ਜੀ ਧਾਮ ਕਾਲੇ ਗਣਪੁਰ ਵਿਖੇ ਜਿਸ ਲੜਕੀ ਨੇ ਥੋੜ੍ਹੇ ਦਿਨ ਪਹਿਲਾਂ ਸ਼੍ਰੀ ਦੁਰਗਿਆਣਾ ਤੀਰਥ ਵਿੱਚ ਇੱਕ ਪੰਜਾਬੀ ਗਾਣੇ ਲਾ ਕੇ ਵੀਡੀਓ ਬਣਾਈ ਸੀ, ਉਸ ਸੰਬੰਧ ਵਿੱਚ ਅੱਜ ਉਹ ਬੱਚੀ ਇੱਥੇ ਆ ਕੇ ਉਹਨੇ ਪੂਰੇ ਸੰਤ ਸਮਾਜ ਕੋਲ ਮਾਫੀ ਮੰਗੀ ਆ। ਸਮਾਜ ਨੇ ਉਹਨੂੰ ਮਾਫ ਵੀ ਕਰ ਦਿੱਤਾ ਤੇ ਅੱਗੇ ਤੋਂ ਤਾੜਨਾ ਵੀ ਕੀਤੀ ਹੈਗਾ ਕਿ ਭਵਿੱਖ ਵਿੱਚ ਇਹੋ ਜਿਹਾ ਕੋਈ ਕੰਮ ਨਹੀਂ ਹੋਣਾ ਚਾਹੀਦਾ। ਨਾਲ ਹੀ ਸੰਤ ਸਮਾਜ ਨੇ ਉਹਨੂੰ ਸ਼੍ਰੀ ਦੁਰਗਿਆਣਾ ਤੀਰਥ ਵਿੱਚ 7 ਦਿਨ ਦੀ ਸਵੇਰੇ 8 ਵਜੇ ਤੋਂ ਲੈ ਕੇ 10 ਵਜੇ ਤੱਕ ਦੁਰਗਿਆਣਾ ਤੀਰਥ ਸ਼੍ਰੀ ਪਰਿਕਰਮਾ ਦੇ ਵਿੱਚ ਸਫਾਈ ਕਰਨ ਦਾ ਫਰਮਾਨ ਵੀ ਦਿੱਤਾ ਆ, ਉਹਨੂੰ ਹੁਕਮ ਵੀ ਦਿੱਤਾ ਆ ਕਿ ਤੂੰ ਇਹ ਸਜ਼ਾ ਨਹੀਂ ਸਮਝਣੀ, ਇਹ ਸੇਵਾ ਕਰਨੀ ਆ।
ਜੇ ਉਹ 7 ਦਿਨ ਸੇਵਾ ਨਹੀਂ ਕਰਦੀ, ਕੀ ਅੱਗੇ ਕੀ ਹੋਏਗਾ?
ਜੇ ਉਹ ਬੱਚੀ ਸੇਵਾ ਨਹੀਂ ਕਰੇਗੀ ਫਿਰ ਉਹ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਹੋਰ ਹੋਰ ਮੈਮ, ਕੀ ਮੈਸੇਜ ਦੇਣਾ ਚਾਹੁੰਦੇ ਜੀ?
ਨੌਜਵਾਨ ਪੀੜ੍ਹੀ ਨੂੰ ਮੈਂ ਇਹੋ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਧਾਰਮਿਕ ਸਥਾਨ 'ਤੇ ਜਾ ਕੇ ਇਹੋ ਜਿਹੀਆਂ ਰੀਲਾਂ ਨਾ ਬਣਾਓ। ਰੀਲਾਂ ਬਣਾ ਕੇ ਤੁਸੀਂ ਗਾਣੇ ਲਾ ਕੇ ਆਪਣੀ ਪਬਲਿਕ ਸਿਟੀ ਵਾਸਤੇ ਸਿਰਫ ਧਾਰਮਿਕ ਸਥਾਨ ਦਾ ਇਸਤੇਮਾਲ ਕਰ ਰਹੇ ਜੇ, ਉਹਦੇ ਨਾਲ ਪਤਾ ਨਹੀਂ ਕਿੰਨੀਆਂ ਕੁ ਜਾਣਿਆਂ ਦੀ ਭਾਵਨਾ ਨੂੰ ਠੇਸ ਪਹੁੰਚਦੀ ਆ। ਮੈਂ ਤਾਂ ਇਹੋ ਹੀ ਬੇਨਤੀ ਕਰਾਂਗਾ ਕਿ ਤੁਸੀਂ ਧਾਰਮਿਕ ਸਥਾਨ 'ਤੇ ਜਾ ਕੇ ਫਿਲਮਾਂ ਰੀਲਾਂ ਲਾ ਕੇ, ਜਿਹੜੀਆਂ ਗਾਣੇ ਲਾ ਕੇ ਗਾਉਂਦੇ ਜੇ, ਇਹ ਬੰਦ ਕਰੋ। ਵੈਸੇ ਤਾਂ ਮੈਂ ਦੁਰਗਿਆਣਾ ਕਮੇਟੀ ਨੂੰ ਵੀ ਇਹ ਕਹਿਣਾ ਚਾਹੁੰਦਾ ਹਾਂ ਕਿ ਜਿਹੜਾ ਵੀ ਅੱਗੇ ਤੋਂ ਵੀਡੀਓ ਬਣਾਉਂਦਾ, ਉਹਦਾ ਫੜ ਕੇ ਮੋਬਾਈਲ ਤੋੜ ਦਿਓ।
ਖੈਰ, ਦੇਖਿਆ ਜਾਵੇ ਕਿ ਆਏ ਦਿਨ ਅਜਿਹੀਆਂ ਜਿਹੜੀਆਂ ਕਿ ਲਗਾਤਾਰ ਵੀਡੀਓ ਸਾਹਮਣੇ ਆਉਂਦੀਆਂ ਨੇ, ਜਿੱਥੇ ਕਿ ਧਾਰਮਿਕ ਸਥਾਨਾਂ ਦੇ ਉੱਤੇ ਜਾ ਕੇ ਲੋਕਾਂ ਦੇ ਵੱਲੋਂ ਅਜਿਹੀਆਂ ਰੀਲਾਂ ਬਣਾਈਆਂ ਜਾਂਦੀਆਂ ਨੇ, ਜਦ ਕਿ ਉਹਨਾਂ ਨੂੰ ਇਹ ਨਹੀਂ ਪਤਾ ਕਿ ਉਹ ਕਿਹੜੇ ਸਥਾਨ ਦੇ ਉੱਤੇ ਖੜ੍ਹੇ ਨੇ। ਬਸ ਸੋਸ਼ਲ ਮੀਡੀਆ ਦਾ ਇੰਨਾ ਕੁ ਜ਼ਿਆਦਾ ਕਰੇਜ਼ ਹੋ ਗਿਆ ਕਿ ਉਹ ਨਾ ਥਾਂ ਦੇਖਣ ਤੇ ਨਾ ਹੀ ਕੁਝ ਹੋਰ, ਬਸ ਆਪਣੇ ਲਾਈਕ ਤੇ ਫੇਮਸ ਹੋਣ ਵਾਸਤੇ ਕਿਤੇ ਵੀ ਜਾ ਕੇ ਉਹਨਾਂ ਦੇ ਵੱਲੋਂ ਅਜਿਹੇ ਕੰਟੈਂਟ ਕ੍ਰੀਏਟ ਕੀਤੇ ਜਾਂਦੇ ਨੇ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।